ਕਿਵੇਂ ਆ ਬਾਈ? ਬਲਾ ਠੰਡ ਈ ਮੰਨੀ ਜਾਂਦਾ।
ਠੰਡ ਫੇਰ ਕਰਤੀ ਰੱਬ ਨੇ। ਕੋਟੀਆਂ ਸਵਾਟਰਾਂ ਲੋਈਆਂ ਲੋਕਾਂ ਨੇ ਤਾਂ ਸਾਂਭਤੀਆਂ ਸੀ। ਹਾਂ। ਤੇ ਰੱਬ ਨੇ ਫੇਰ ਕਢਾਤੀਆਂ। ਕਿਉਂ, ਮੰਨਦਾ ਰੱਬ ਨੂੰ?
ਬਾਈ, ਮੈਂ ਤਾਂ ਨਹੀਂ ਕਦੇ ਲਈ ਲੋਈ ਲਾਈ, ਨਾ ਹੀ ਮੈਂ ਕਦੇ ਕੋਟ ਪਾਇਆ।
ਉਹ ਹਾਂ ਯਾਰ, ਤੂੰ ਤਾਂ ਆਈਂ ਫਿਰਦਾ, ਉਹ ਵੀ ਅੱਧੀਆਂ ਬਾਂਹਾਂ ਦੀ ਟੀ-ਸ਼ਰਟ 'ਚ, ਜਿਵੇਂ ਹਾੜ ਦਾ ਮਹੀਨਾ ਹੁੰਦਾ। ਤੈਨੂੰ ਠੰਡ ਨਹੀਂ ਲੱਗਦੀ?
ਮੈਨੂੰ ਤਾਂ ਜਮਾਂ ਹੀ ਨਹੀਂ ਠੰਡ ਲੱਗਦੀ।
ਕਮਾਲ ਆ ਯਾਰ।
ਸਟੀਲ ਬਾਡੀ ਆ ਜੱਟ ਦੀ, ਮੈਂ ਤਾਂ ਪੋਹ ਦੇ ਮਹੀਨੇ 'ਚ ਨਹੀਂ ਠੰਡ ਮੰਨੀ ਕਦੇ, ਹੁਣ ਤਾਂ ਮੈਂ ਮੰਨਣੀ ਕੀ ਆ।
ਇੱਕ ਤਾਂ ਤੂੰ ਮੋਟਰਸਾਈਕਲ ਤੇ ਫਿਰਦਾ, ਹਵਾ ਲੱਗ ਜੂ, ਹਵਾ ਨਾ ਕਰ। ਜਾਂਦੀ ਜਾਂਦੀ ਠੰਡ ਬਹੁਤ ਭੈੜੀ ਕਰਦੀ ਹੁੰਦੀ ਆ।
ਜਾ ਓ ਬਾਈ, ਤੂੰ ਜਾਣਦਾ ਨਹੀਂ ਜੱਟ ਨੂੰ, ਨੇਰੀ ਆ ਜੱਟ ਨੇਰੀ, ਹਵਾ ਕੀ ਕਰ ਦੂ?
ਬੱਬੂ ਸਿਆਂ, ਜਵਾਨੀ ਹਰੇਕ ਤੇ ਆਉਂਦੀ ਆ, ਜਵਾਨੀ ਤੇ ਜ਼ੋਰ ਦਾ ਮਾਣ ਨਹੀਂ ਕਰੀਦਾ। ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ, ਮੇਰਾ ਦਾਦਾ ਮੈਨੂੰ ਸੁਣਾਉਂਦਾ ਹੁੰਦਾ ਸੀ।
ਵੈਸੇ ਤਾਂ ਬਾਈ ਮੈਂ ਕਿਸੇ ਦੀ ਗੱਲ ਨਹੀਂ ਸੁਣਦਾ, ਚੱਲ ਸੁਣ ਲੈਨਾ ਤੇਰੀ ਕਹਾਣੀ ਮੈਂ।
ਲੈ ਬੱਬੂ ਫਿਰ ਸੁਣ। ਧੁੱਪ ਕਹਿੰਦੀ ਮੈਂ ਤਕੜੀ ਆਂ, ਠੀਕ ਐ, ਤੇ ਹਨੇਰੀ ਕਹਿੰਦੀ ਮੈਂ ਤਕੜੀ ਆਂ। ਆਪਸ ਵਿੱਚ ਦੋਨੇ ਜਿੱਦੀ ਜਾਣ ਤੇ ਰੱਬ ਨੂੰ ਸੁਣ ਗਈਆਂ ਦੋਨਾਂ ਦੀਆਂ ਆਵਾਜ਼ਾਂ। ਰੱਬ ਕਹਿੰਦਾ, ਇਹ ਕਾਹਤੋਂ ਜਿੱਦਣ ਲੱਗ ਗਈਆਂ ਦੋਨੇ? ਰੱਬ ਗਿਆ ਉਹਨਾਂ ਕੋਲੇ, ਕਹਿੰਦਾ, ਕੀ ਗੱਲ ਹੋ ਗਈ, ਤੁਸੀਂ ਜਿੱਦੀ ਕਾਹਤੋਂ ਜਾਨੀ ਆ? ਧੁੱਪ ਕਹਿੰਦੀ ਮੈਂ ਤਕੜੀ ਆਂ ਜੀ, ਹਨੇਰੀ ਕਹਿੰਦੀ ਜੀ ਮੈਂ ਤਕੜੀ ਆਂ। ਸ਼ਰਤ ਲਾ ਲਓ, ਐਂ ਜਿੱਦੋ ਨਾ। ਉਹ ਕਹਿੰਦਾ, ਠੀਕ ਆ ਜੀ। ਕਹਿੰਦੇ ਪਹਿਲਾਂ ਵਾਰੀ ਹੈਗੀ ਆ, ਹਨੇਰੀ ਕਹਿੰਦੀ ਪਹਿਲਾਂ ਮੈਂ ਵਾਰੀ ਲਊਂਗੀ ਜੀ, ਪਹਿਲਾਂ ਮੈਂ ਆਪਦਾ ਜ਼ੋਰ ਦਿਖਾਊਂਗੀ। ਉਹ ਕਹਿੰਦੀ ਜ਼ੋਰ ਕਿਵੇਂ ਦਿਖਾਈਏ, ਵੀ ਕਾਹਦੇ ਤੇ ਦਿਖਾਈਏ, ਅਜ਼ਮਾਈਏ ਅਸੀਂ ਆਪਦਾ ਜ਼ੋਰ। ਰੱਬ ਨੇ ਦੇਖਿਆ, ਇੱਕ ਵਿਚਾਰਾ ਬੁੜ੍ਹਾ ਸੀਗਾ, ਤੁਰਿਆ ਜਾਵੇ। ਰੱਬ ਕਹਿੰਦਾ, ਉਹ ਬੰਦੇ ਦੀ ਤੁਸੀਂ ਲੋਈ ਲੁਹਾਉਣੀ ਆ, ਜਿਹਨੇ ਉਹ ਬੰਦੇ ਦੀ ਲੋਈ ਲੁਹਾਤੀ, ਉਹ ਜਿੱਤ ਗਈ। ਕਹਿੰਦੇ ਇਹ ਕੀ ਗੱਲ ਆ? ਲੈ ਹਨੇਰੀ ਭਾਈ ਪੂਰੀ ਆਈ ਐਨ ਚੜ੍ਹ ਕੇ, ਐਨ ਕਾਲੀ ਘਟਾ ਤੂਫਾਨ। ਉਹ ਜਿਵੇਂ ਜਿਵੇਂ ਹਨੇਰੀ ਆਈ ਜਾਵੇ, ਬਾਬਾ ਐ ਬੁੱਕਲ ਪੂਰੀ ਕਸੀ ਜਾਵੇ। ਜਿਵੇਂ ਜਿਵੇਂ ਹਨੇਰੀ ਆਵੇ ਤੇਜ਼, ਬਾਬਾ ਐ ਪੂਰੀ, ਯਾਨੀ ਉਹਨੇ ਲੋਈ ਪੂਰੀ ਐ ਕੱਛਾਂ 'ਚ ਲੈ ਲਈ, ਐ ਫੜ ਲਈ ਲੋਈ ਪੂਰੀ। ਉਹਨੇ ਪੂਰੀ ਵਾਹ ਲਾ ਲਈ ਬਈ, ਪੂਰੀ ਜਮਾਂ। ਹਾਂ। ਪੂਰੀ ਐਂਡ ਵਾਲਾ ਜ਼ੋਰ ਲਾ ਲਿਆ ਹਨੇਰੀ ਨੇ। ਬਾਬੇ ਦੀ ਬੁੱਕਲ ਨਹੀਂ ਲੁਹਾ ਸਕੀ ਉਹ। ਬਾਬਾ ਬੁੱਕਲ ਹੋਰ ਟਾਈਟ ਕਰੀ ਜਾਵੇ। ਉਹ ਭਰਾਵਾ, ਆਪਣਾ ਧੁੱਪ ਦੀ ਵਾਰੀ ਆ ਗਈ। ਹਨੇਰੀ ਕਹਿੰਦੀ ਬਈ ਮੈਂ ਤਾਂ ਨਹੀਂ ਲੁਹਾ ਸਕੀ, ਢੈਲੀ ਹੋ ਗਈ ਥੋੜ੍ਹੀ ਜਿਹੀ ਹਨੇਰੀ। ਤੇ ਧੁੱਪ ਕਹਿੰਦੀ ਫਿਰ ਚੜ੍ਹ ਗਈ ਭਾਈ ਧੁੱਪ, ਜਿਵੇਂ ਪਰਸੋਂ ਚੌਥੇ ਧੁੱਪ ਚੜ੍ਹੀ ਸੀਗੀ। ਅੱਜ ਰੱਬ ਨੇ ਦੇਖ ਲੈ ਰੰਗ ਦਿਖਾਤਾ। ਚੜ੍ਹ ਗਈ ਪੂਰੀ ਟਾੜਕਾ ਧੁੱਪ, ਜਿਵੇਂ ਹਾੜ ਦੀ ਹੁੰਦੀ, ਜੇਠ ਹਾੜ ਦੀ। ਬਾਬਾ ਕਹਿੰਦਾ, ਓ ਹੋ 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 ਹੋ। ਬਾਬੇ ਨੇ ਲੈ ਹਾਏ ਲੋਈ ਲਾਹ ਕੇ ਪਰੇ ਮਾਰੀ। ਕਿਉਂ? ਰੱਬ ਕਹਿੰਦਾ, ਦੇਖ, ਨੇਰੀ ਨੂੰ ਕਹਿੰਦਾ, ਧੁੱਪ ਥੋੜੀ ਜਾਣੀ ਸਿਆਣੀ ਸੀਗੀ ਤੇ ਨੇਰੀ ਹੰਕਾਰ ਬਾਹਲਾ ਕਰਦੀ ਸੀਗੀ। ਕਿਉਂ ਕਹਿੰਦਾ, ਜਿੱਤ ਗਈ ਨਾ ਧੁੱਪ, ਠੀਕ ਹੈ, ਐ ਨਾ ਹੰਕਾਰ ਨਹੀਂ ਕਰੀਦਾ ਹੁੰਦਾ। ਨੇਰੀ ਨੇਰੀ ਨੇਰੀ, ਉਹ ਕਹਿੰਦਾ ਜੱਟ ਨੇਰੀ ਆ ਤੇ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਵੀ ਗੱਲ ਦਾ।
ਸਹੀ ਗੱਲ ਆ ਬਾਈ ਤੇਰੀ, ਮੈਨੂੰ ਤਾਂ ਕਦੇ ਗੱਲ ਸੁਣਾਈ ਨਹੀਂ ਸੀ ਇਹ ਕਿਸੇ ਨੇ। ਮੈਂ ਤਾਂ ਆਪਦੇ ਹੰਕਾਰ 'ਚ ਹੀ ਤੁਰਿਆ ਫਿਰਦਾ ਰਿਹਾ।
ਲਾਟੂ ਬਿਮਾਰ ਪਿਆ, ਨਮੂਨੀਆ ਹੋ ਗਿਆ। ਹੁਣ ਉਹ ਵੀ ਤੇਰੇ ਵਾਂਗੂ ਇੱਕ ਦਿਨ ਟੀ-ਸ਼ਰਟ ਪਾਈ ਫਿਰਦਾ ਸੀਗਾ ਮੋਟਰਸਾਈਕਲ ਤੇ, ਗੇੜੇ ਕੱਢੀ ਜਾਵੇ। ਅਸੀਂ ਮੋੜ ਤੇ ਬੈਠੇ ਸੀਗੇ ਤੇ ਸਾਨੂੰ ਮਜ਼ਾਕ ਕਰਕੇ ਲੰਘਿਆ, ਕਹਿੰਦਾ ਜੱਟ ਨੂੰ ਨਹੀਂ ਲੱਗਦੀ ਠੰਡ ਠੁੰਡ। ਤੇ ਤੀਜੇ ਦਿਨ ਹੀ ਨਮੂਨੀਆ ਹੋ ਗਿਆ, ਰਗੜਿਆ ਪਿਆ। ਤਾਂ ਜੇ ਤੈਨੂੰ ਕਹਿਣਾ ਬਈ ਹੁਣ ਪਤਾ ਜਾਂਦੀ ਜਾਂਦੀ ਠੰਡ ਮਾਰਦੀ ਐ।
ਸਹੀ ਗੱਲ।
ਚੱਲ ਠੀਕ ਐ ਯਾਰ, ਮੈਂ ਵੀ ਜਾਣਾ ਘਰੇ, ਚੰਗਾ।
ਚੰਗਾ ਚੰਗਾ ਬਾਈ।
ਠੀਕ ਐ।